ਪੰਜਾਬ ਦੇ ਮਾਲ ਤੇ ਕੁਦਰਤੀ ਆਫਤ ਪ੍ਰਬੰਧਨ ਮੰਤਰੀ ਹਰਦੀਪ ਸਿੰਘ ਮੁੰਡਿਆ ਤੇ ਬਾਗਬਾਦੀ ਵਿਭਾਗ ਦੇ ਮੰਤਰੀ ਮਹਿੰਦਰ ਭਗਤ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਹੜ੍ਹ ਰੁਕਣ ਪਿੱਛੋਂ ਮੰਡ ਖੇਤਰ ਵਿੱਚ ਹੜਾ ਤੋਂ ਬਚਾ ਲੈ ਬਣਾ ਦੀ ਮਜ਼ਬੂਤੀ ਯਕੀਨੀ ਬਣਾਈ ਜਾਵੇਗੀ ਅੱਜ ਟਰੈਕਟਰ ਰਾਈ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਲੋਕਾਂ ਤੱਕ ਪਹੁੰਚਣ ਮੌਕੇ ਉਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਡ ਖੇਤਰ ਵਿੱਚ ਬੰਨਾਂ ਦੀ ਲੋੜ ਅਨਸਾਰ ਮਜ਼ਬੂਤੀ ਕਰਨ ਵਾਸਤੇ ਵਿਸਤਾਰਤ ਰਿਪੋਰਟ ਦਿੱਤੀ ਜਾਵੇਗੀ ਤਾਂ ਜੋ ਬਾਰ-ਬਾਰ ਹੜ੍ਹ ਦੀ ਮਾਰ ਚੱਲ ਰਹੀ ਲੋਕਾਂ ਨੂੰ ਇਸ ਤੋਂ ਛੁਟਕਾਰਾ ਦਿਵਾਇਆ ਜਾ ਸਕੇ ਉਹਨਾ ਟਰੈਕਟਰ ਰਾਹੀਂ ਮੰਡ 인ਦਰਪੁਰ ਦੇ ਡੇਰਿਆਂ ਵਿੱਚ ਜਾ ਕੇ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਬਰਸਾਤ ਹੋਣ ਦੇ ਕਾਰਨ ਉਹਦੇ ਨਾਲ-ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋ ਰਹੀ ਹੈ ਜਿਸ ਦੇ ਕਾਰਨ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਫਲੱਡ ਆਉਣ ਦੇ ਕਾਰਨ ਹੜ੍ਹ ਆਉਣ ਦੇ ਕਾਰਨ ਸਾਡੇ ਕੁਝ ਪਿੰਡੂ ਭਰਾਵਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ ਔਰ ਦੇਖਿਆ ਕਿ ਬਹੁਤ ਜ਼ਿਆਦਾ ਜੋ ਸਾਡੀ ਖੇਤੀ ਹੈ ਜੋ ਸੜਾ ਝੋਨਾ ਦੀ ਫਸਲ ਹੈ ਉਹ ਵੀ ਪਾਣੀ ਦੇ ਵਿੱਚ ਭਰ ਕੇ ਤਬਾਹ ਹੋ ਗਈ ਹੈ। ਅਜਮੇਰ ਨਾਲ ਸਾਡੇ ਕੈਬਨਿਟ ਮੰਤਰੀ ਮੇਰੇ ਵੀਰ ਸ੍ਰੀ ਹਰਜੀਤ ਮੁੰਡਿਆ ਜੀ ਉਹਦੇ ਨਾਲ ਸਾਡੇ ਚੰਦੀ ਸਾਹਿਬ ਚੀਮਾ ਜੀ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰਾ ਕਪੂਰਥਲ ਦਾ ਪ੍ਰਸ਼ਾਸਨ ਵੈਸੇ ਦੇਖਿਆ ਜਾਏ ਕਿ ਇਹ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਹਰ ਬਾਰੀ ਇਸ ਇਲਾਕੇ ਦੀ ਸਮੱਸਿਆ ਆਂਦੀ ਏ ਬਿਲਕੁਲ ਸਹੀ ਕਿਹਾ ਮੁੰਡਿਆ ਸਾਹਿਬ ਨੇ ਕਿ ਪਹਿਲੀਆਂ ਸਰਕਾਰਾਂ ਨੇ ਅਗਰ ਦਾ ਕੋਈ ਪਰਮਨੈਂਟ ਹੱਲ ਕੀਤਾ ਹੁੰਦਾ ਤੇ ਅੱਜ ਇਹ ਸਾਨੂੰ ਸਮੱਸਿਆ ਨਾ ਆਂਦੀ ਪਰ ਅਸੀਂ ਅੱਜ ਅੱਜ ਆ ਕੇ ਦੇਖਿਆ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਸਮੱਸਿਆ ਆਈ ਹੈ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਮਿਲੇ ਹਾਂ ਔਰ ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਸਾਡਾ ਜੋ ਹੈ ਸਾਨੂੰ ਜੰਗਰਾਂ ਵਾਸਤੇ گاਵਾ ਮੱਜਾਂ ਵਾਸਤੇ ਜੋ ਚਾਰੇ ਦੀ ਸਮੱਸਿਆ ਨੂੰ ਆ ਰਹੀ ਏ ਉਹ ਵੀ ਅਸੀਂ ਇਹਨਾਂ ਨੂੰ ਲਗਾਤਾਰ ਹੁਣ ਭੇਜਣਾ ਸ਼ੁਰੂ ਕਰ ਦੇਵਾਂਗੇ ਡੀਸੀ ਸਾਹਿਬ ਉਹਨਾਂ ਦੇ ਨਾਲ ਸਲਾਹ ਕਰਕੇ ਔਰ ਮੁੰਡਿਆ ਸਾਹਿਬ ਨੇ ਜਿਵੇਂ ਕਿਹਾ ਹੈ ਕਿ ਸਿਨ ਨੂੰ ਅੱਜ ਸ਼ਾਮ ਤੱਕ ਚਾਰਾ ਮਿਲ ਜਾਏਗਾ ਉਹਦੇ ਨਾਲ ਨਾਲ ਅਸੀਂ ਬੇਨਤੀ ਕਰ ਰਹੇ ਹਾਂ ਔਰ ਬੜਾ ਅੱਛਾ ਲੱਗਾ ਕਿ ਜਿੰਨੇ ਵੀ ਕਿਸਾਨ ਵੀਰ ਭਾਈ ਨੇ ਭੈਣ ਭਾਈ ਸਾਡੇ ਉਹਨਾਂ ਬੜਾ ਹੌਸਲਾ ਬਲੰਦ ਹੈਗਾ ਉਹਨਾਂ ਨੇ ਕਿਹਾ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਵੀ ਨਹੀਂ ਹੈਗੀ ਅਸੀਂ ਇੱਥੇ ਠੀਕ ਆ ਅਗਰ ਲੋੜ ਪਏ ਕਿ ਸਾਨੂੰ ਤੁਸੀਂ ਡੀਸੀ ਸਾਹਿਬ ਦੱਸ ਦੇਵਾਂਗੇ ਤਾਂ ਕਿ ਸਾਨੂੰ ਇੱਥੋਂ ਹਲਕੇ ਚੋਂ ਹੀ ਕਢ ਲਿਆ ਜਾਵੇ ਕਰਾਚੂ ਜਦੋਂ ਪਾਣੀ ਜ਼ਿਆਦਾ ਹੈਗਾ ਪਰ ਫਿਲਹਾਲ ਕਾਫੀ ਪਿੰਡਾਂ ਦੇ ਵਿੱਚ ਇਹ ਉਹ ਸੇਫ ਹੈਗੇ ਨੇ ਪਰ ਫਸਲਾਂ ਦੀ ਤਬਾਹੀ ਕਾਫੀ ਹੋ ਗਈ ਹੈ ਅਸੀਂ ਦੀ ਗਰਦੋਰੀ ਆਫਟਰ ਥੋੜਾ ਜਿਹਾ ਮੌਸਮ ਠੀਕ ਹੋਏਗਾ ਕਰਾਂਗੇ ਔਰ ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜਿਹੜੇ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਉਹਨਾਂ ਦਾ ਓਪਨ ਇੱਕ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਉਹਨਾਂ ਨੇ ਕਿਹਾ ਹੈਗਾ ਕਿ ਤੁਹਾਡੀ ਹਰ ਜਿਹੜਾ ਨੁਕਸਾਨ ਉਹਦੀ ਪਰਪਾਈ ਕੀਤੀ ਜਾਏਗੀ ਔਰ ਉਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੇ ਫਸਲਾਂ ਬੀਜੀਆਂ ਨੇ ਉਹਨਾਂ ਨੂੰ ਉਹਦਾ ਗਦੋਰੀ ਕਰਕੇ ਪੈਸਾ ਮਿਲੇਗਾ ਤਾਕੇ ਇਹ ਨਹੀਂ ਕਿ ਜਿਨ੍ਹਾਂ ਨੇ ਫਸਲਾਂ ਠੇਕੇ ਤੇ ਲਈਆਂ ਨੇ ਉਹਨਾਂ ਨੂੰ ਪੈਸਾ ਨਹੀਂ ਮਿਲੇਗਾ ਉਹਨਾਂ ਨੂੰ ਵੀ ਪੈਸਾ ਖਾਸ ਕਰਕੇ ਮਿਲੇਗਾ ਬਾਕੀ ਜਿਨ੍ਹਾਂ ਨੇ ਆਪਣੀਆਂ ਫਸਲਾਂ ਆਪ ਬੀਜੀਆਂ ਨੇ ਉਹਨਾਂ ਨੂੰ ਵੀ ਫਸਲਾ ਮਿਲੇਗਾ ਸੋ ਇਹ ਪਹਿਲੀ ਵਾਰ ਹੀ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਆ ਕੇ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਖੋਦਰਾ ਮੌਇਨਾ ਵੀ ਕੀਤਾ ਗਿਆ ਡੀਸੀ ਸਹਿਬਾਨ ਐਸਐਸਪੀ ਸਹਿਬਾਨ ਸਾਰਾ ਪ੍ਰਸ਼ਾਸਨ ਸਾਡਾ ਆਮ ਆਦਮੀ ਪਾਰਟੀ ਦਾ ਸਾਡੇ ਵਲੰਟੀਅਰ ਸਹਿਬਾਨ ਚੇਅਰਮੈਨ ਸਹਿਬਾਨ ਬਹੁਤ ਸਾਰੇ ਸਾਥੀ ਇੱਥੇ ਅੱਜ ਸਾਰੇ ਪੰਜਾਬ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਮੈਂ ਵੀ ਆਪਣੇ ਵੱਲੋਂ ਸਰਕਾਰ ਵੱਲੋਂ ਸਾਰੇ ਕਿਸਾਨ ਭਾਈਆਂ ਨੂੰ ਵੀਰਾਂ ਨੂੰ ਭੈਣਾਂ ਨੂੰ ਅਸ਼ੋਰ ਕਰਦਾ ਹਾਂ ਬੇਨਤੀ ਕਰਦਾ ਹਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ ਤੁਹਾਡੇ ਹਰ ਨੁਕਸਾਨ ਦੀ ਪਰਪਾਈ ਹੋਏਗੀ ਔਰ ਤੁਹਾਨੂੰ ਅਸੀਂ ਇਹਦੇ ਬਾਅਦ ਇਮੀਡੀਏਟਲੀ ਜੋ ਹੈ ਗਰਜ਼ੋਰੀ ਕਰਕੇ ਤੁਹਾਨੂੰ ਫਾਈਨੈਂਸ਼ਲੀ ਮਦਦ ਕੀਤੀ ਜਾਏਗੀ ਡੂਰਿੰਗ ਜੋ ਰਹਾ ਹੈਗਾ ਫਲੱਡ ਹੈਗਾ ਉਹ ਹਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਏਗਾ ਔਰ ਜਿਹੜਾ ਜਾਨਵਰ ਨੇ ਡੰਗਰ ਨੇ ਉਹਨਾਂ ਵਾਸਤੇ ਚਾਰਾ ਪਹੁੰਚਾਇਆ ਜਾਏਗਾ ਬਹੁਤ ਬਹੁਤ ਧੰਨਵਾਦ ਜ ਸੁਲਤਾਨਪੁਰ ਲੋਧੀ ਦੇ ਜਿਹੜੇ ਪਰਸੋਂ ਰਾਤ ਜਿਹੜਾ ਇੱਕ ਹੋਰ ਬੰਨ ਦਰਿਆ ਦਾ ਪਾਰ ਕਰਕੇ ਜਿਹੜਾ ਇਹ 6 ਪਿੰਡਾਂ ਨੂੰ ਜਿਹੜੀ ਮਾਰ ਪਈ ਆ ਉਹਦੇ ਅੱਜ ਸਾਰਾ ਕੱਲੇ-ਕੱਲੇ ਪਿੰਡ ਜਾ ਕੇ ਕੱਲੇ-ਕੱਲੇ ਘਰ ਜਾ ਕੇ ਜਿਹੜੇ ਚੈੱਕ ਕਰਕੇ ਆਏ ਆ ਸੋ ਪਿੰਡ ਵਾਸੀਆਂ ਦੀ ਸਭ ਤੋਂ ਪਹਿਲਾਂ ਤੇ ਡਿਮਾਂਡ ਸੀਗੀ ਕਿ ਜਿਹੜਾ ਇਹ ਰਸਤੇ ਦੇ ਉੱਤੇ ਇਹਨੂੰ ਬੰਨ ਬਣਾਇਆ ਜਾਵੇ ਉਹ ਅਸੀਂ ਜਿਉਂ ਹੀ ਪਾਣੀ ਘਟਦਾ ਇਹਦੇ ਤੇ ਡੀਸੀ ਸਰਮਾਨ ਨੂੰ ਕਿਉਂਕਿ ਬਾਰਡਰ ਦਾ ਏਰੀਆ ਤਿੰਨ ਡੀਸੀ ਸਰਮਾਨ ਲੱਗਦੇ ਆ ਜਲੰਧਰ ਕੁਰਥਲਾ ਤੇ ਸੋਰੀ ਫਰੋਹੀਪੁਰ ਸੋ ਤਿੰਨੇ ਡਿਸਟ੍ਰਿਕਟ ਸਭਾ ਮਨਣਾ ਬੈਠ ਕੇ ਇਹਦੇ ਬਾਰੇ ਜਰੂਰ ਵਿਚਾਰ ਕਰਕੇ ਮੀਟਿੰਗ ਕਰਕੇ ਦਾ ਹੱਲ ਕਰਾਂਗੇ ਸੋ ਸਭ ਤੋਂ ਜ਼ਰੂਰੀ ਸੀਗਾ ਅੱਜ ਕਰ ਕਰ ਜਾ ਕੇ ਜਿਹੜਾ ਰਸਨ ਪਹੁੰਚੋਣਾ ਡੰਗਰਾਂ ਵਾਲੀ ਚਾਰਾ ਪਹੁੰਚੋਣਾ ਸੋ ਬਹੁਤ ਸਾਰੇ ਬਜ਼ੁਰਗਾਂ ਨੇ ਕਿਹਾ ਕਿ ਸਾਨੂੰ ਕੱਚੀਆਂ ਜ਼ਮੀਨਾਂ ਜਾਂ ਅਸੀਂ ਠੇਕੇ ਤੇ ਲਈ ਹੋਈ ਐ ਸਾਨੂੰ ਜਿਹੜਾ ਇਹਦਾ ਮੁਆਵਜ਼ਾ ਮਿਲੇ ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਸਪੈਸ਼ਲ ਗਦਾਵਰੀ ਦੇ ਮੁੱਖ ਮੰਤਰੀ ਸਾਹਿਬ ਦੇ ਹੁਕਮ ਅਨੁਸਾਰ ਸਾਰੇ ਅਫਸਰ ਸਰਬਾਨਾਂ ਨੂੰ ਕਿਹਾ ਹੋਇਆ ਸੋ ਜਿਉਂ ਹੀ ਪਾਣੀ ਘਟਦਾ ਸਪੈਸ਼ਲ ਗਦਾਵਰੀ ਹੋਵੇਗੀ ਕੱਲੇ-ਕੱਲੇ ਕਿਸਾਨ ਨੂੰ ਜਿਹੜੇ ਭਰਾ ਨੇ ਮਿਹਨਤ ਕੀਤੀ ਆ ਉਹਨੂੰ ਬੰਦਾ ਮੌਜਾ ਮਿਲੇਗਾ ਜਿੰਨੀ ਦੇਰ ਪਾਣੀ ਇੱਥੇ ਰਹਿ ਰਿਹਾ ਡੰਗਰਾਂ ਵਾਲੀ ਚਾਰ ਆਊਗਾ ਡਾਕਟਰਾਂ ਦੀ ਟੀਮਾਂ ਆ ਕੇ ਬੈਠ ਗਈਆਂ ਜੀ ਉਹ ਬੈਠਣ ਗਈਆਂ ਡੰਗਰਾਂ ਦੇ ਡਾਕਟਰਾਂ ਨੇ ਵੀ ਆਂ ਇਨਸਾਨ ਦੇ ਸਾਡੇ ਦੂਜੇ ਜੇ ਕੋਈ ਬਿਮਾਰ ਹੁੰਦਾ ਉਹਦੇ ਲਈ ਤੇ ਪਲੱਸ ਨਾਲ ਦੀ ਨਾਲ ਜਿਹੜਾ ਰਸਨ ਹੈ ਉਹ ਕੱਲੇ-ਕੱਲੇ ਘਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਾਡੀ ਸਰਕਾਰ ਵੱਲ ਪਹੁੰਚੇਗਾ ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ 2022 ਦੇ ਵਿੱਚ ਪੰਜਾਬ ਦੀ ਸੇਵਾ ਸੌਂਪੀ ਸੀ ਅੱਜ ਜੇ ਵਿਵਤਾ ਦੀ ਘੜੀ ਦੇ ਵਿੱਚ ਆਪ ਟਰੈਕਟਰ ਚਲਾ ਕੇ ਮੈਂ ਮਿੰਦਰਪਖ ਜੀ ਮੰਤਰੀ ਸਾਹਿਬ ਹੈ ਸਾਡੇ ਚਿੰਮਾ ਸਾਹਿਬ ਹੈ ਚੰਦੀ ਸਾਹਿਬ ਹੈ ਡੀਸੀ ਸਾਹਿਬ ਹੈ ਕੱਲੇ-ਕੱਲੇ ਘਰ ਜਾ ਕੇ ਪੂਰਾ ਚੈੱਕ ਕਰਕੇ ਆਏ ਆ ਤੇ ਸਾਰੇ ਭੈਣ ਭਰਾਵਾਂ ਨੂੰ ਬੜਾ ਹੌਸਲਾ ਮਿਲਿਆ ਔਰ ਸਾਨੂੰ ਵੀ ਹੌਸਲਾ ਮਿਲਿਆ ਕਿ ਸਾਡੇ ਭੈਣ ਭਰਾ ਜਿਹੜੇ ਆ ਉਹ ਬਲੰਧ ਹੌਸਲੇ ਵਾਲੇ ਆ ਤੇ ਸੋ ਕਹਿੰਦੇ ਵੀ ਪ੍ਰਮਾਤਮਾ ਦੀ ਕਿਰਪਾ ਹੀ ਅਗੇ ਕੁਝ ਨਹੀਂ ਹੋ ਸਕਦਾ ਪਰ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੇ ਘਰ-ਘਰ ਆਏ ਹੋ ਸਾਨੂੰ ਰਾਸ਼ਨ ਦੇ ਰਹੇ ਹੋ ਸਾਨੂੰ ਚਾਰਾ ਦੇ ਰਹੇ ਹੋ ਜਿਹੜੇ ਪੁਲਾਂ ਦੀ ਬੰਦ ਸਮੱਸਿਆ ਬੰਦ ਦੀ ਸਮੱਸਿਆ ਉਹ ਅਸੀਂ ਮੇਰੇ ਨਾਲ ਮੰਤਰੀ ਸਾਹਿਬ ਮਹਿੰਦਰਪ੍ਰਗਤ ਜੀ ਆ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਜਿਹੜਾ ਜੋ ਹੀ ਪਾਣੀ ਘਟਦਾ ਜਿਹੜਾ ਇਹ ਹੱਲ ਪਰਮਾਨੈਂਟ ਹੱਲ ਕਰਾਂਗੇ ਤਾਂ ਜੋ ਹਰ ਜਦੋਂ ਵੀ ਬਰਸਾਤਾਂ ਆਈਆਂ ਇਹ ਜਿਹੜੇ ਇਹਨਾਂ ਨੂੰ ਮਾਰ ਪਈਏ ਨਾ ਪਵੇ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਨੇ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ ਤਾਂ ਅੱਜ ਸਾਨੂੰ ਜਿਹੜਾ ਨੁਕਸਾਨ ਹੋ ਰਿਹਾ ਤਾਂ ਸਾਨੂੰ ਸਾਰਾ ਕੁਝ ਚੱਲਣਾ ਪੈ ਰਿਹਾ ਸੋ ਤੁਸੀਂ ਲੋਕਾਂ ਨੇ ਸਾਨੂੰ ਪੰਜਾਬ ਦੀ ਸੇਵਾ ਸੰਭਾਲੀ ਹੈ ਤੁਹਾਡੇ ਨਾਲ ਵਾਰਾ ਚੈਨਲ ਹੈ ਕਿ ਜਿੰਨਾ ਵੀ ਨੁਕਸਾਨ ਚਾਹੇ ਪੁਲਵਾਨਾ ਚਾਹੇ ਕੋਈ ਬੰਨ ਬੰਨਾ ਉਹ ਸਾਰੇ ਜੋ ਪਾਣੀ ਘਟੂਗਾ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੈ ਸਾਨੂੰ ਕਿ ਜਾ ਕੇ ਘਰ ਘਰ ਜਾ ਕੇ ਦੱਸ ਕਿਓ ਕਿ ਸਾਰੇ ਸਮੱਸਿਆ ਦਾ ਹੱਲ ਜਿਹੜਾ ਪਰਮਾਨੈਂਟ ਹੋਊਗਾ ਤਾਂ ਜੋ ਦੁਬਾਰਾ ਇਹ ਸਮੱਸਿਆ ਨਾ ਹੋਵੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ